ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਜੀ ਸਾਰੇ? ਲਓ ਜੀ, ਅੱਜ ਫੇਰ ਚਲੇ ਤੇ ਮੰਡੀ ਦਾ ਗੇੜਾ ਲਾਉਣ ਕਿਰਾਏ ਤੇ। ਟਰਾਲਾ ਭਰਿਆ ਖੜਾ ਚੌਧਰੀ ਸਾਹਿਬ ਦੇ, ਕਹਿੰਦੇ ਮੇਰਾ ਗੇੜਾ ਲਾ ਕੇ ਆ। ਹੁਣ ਜਾਨਾ ਜੀ ਫਿਰ, ਲਾ ਕੇ ਆਉਣਾ ਗੇੜਾ ਚਮਕੌਰ ਸਾਹਿਬ ਮੰਡੀ ਦਾ। ਲਓ ਜੀ, ਇਹਦੇ ਪੱਠੇ ਨੂੰ ਬੀਜਿਆ ਤਾਂ ਆਪਣਾ ਹੋ ਗਿਆ ਨਾ ਕੰਡੇ ਜੇ ਪਰ ਲੱਗ ਗਿਆ ਹਰਾਈ ਜੀ ਮਾਰਨ। ਚਲੋ ਜੀ, ਪਾਉਂਦੇ ਜਾ ਕੇ ਟਰਾਲੀ ਫਿਰ। ਟਰਾਲੀ ਉਹਨਾਂ ਦੇ ਘਰੇ ਖੜੀ ਹੈ। ਇਹ ਟਰਾਲੀ ਪਾ ਲਿਆ ਇਹਦਾ। ਮੈਂ ਇੱਕ ਵਾਰ ਰਸਤੇ 'ਮਾ ਨਿਗਾਹ ਮਾਰ ਲਈ ਮਾੜੀ ਜੀ, ਕਈ ਵਾਰ ਪੱਲੀ ਪੁੱਲੀ ਹਿੱਲ ਜਾਂਦੀ ਕੋਈ। ਐਂ ਠੀਕ ਆ ਹੁਣ। ਚਲੋ, ਤਕਰੀਬਨ ਜੀਰੀਆਂ ਦਾ ਕੰਮ ਹੁਣ ਨਿਬੜੇ ਗਿਆ। ਚੱਲਦੇ ਜੀ ਮੰਡੀ ਨੂੰ ਫਿਰ। ਲੱਗੇ ਟਰਾਲੀ ਖਾਲੀ ਕਰਨ। ਡੋਡੀ ਉੱਡਦੀ ਨਿਰੀ ਉਹ ਵਿੱਚ ਤੇ ਹਲਦੀ। ਉਹਦਾ ਗੱਡੀ ਭਰਨ ਲੱਗੇ ਵੇ ਆ, ਇੱਕ ਬੰਦਾ ਲੱਗਿਆ ਖਾਲੀ ਕਰਨ, ਹੋਰ ਆ ਗਿਆ। ਬਾਕੀ ਕੰਮ ਗੇੜ 'ਚ ਮੰਡੀਆਂ ਦਾ ਲੱਗ ਗਿਆ ਵੇਲ ਜਿਹਾ ਹੁਣ। ਇੱਧਰ ਪੱਖੇ ਲੱਗੇ ਹੋਏ ਆ, ਇੱਕ ਢੇਰੀ ਨੂੰ ਤਿੰਨ ਪੱਖੇ ਲੱਗੇ ਹੋਏ ਆ। ਤੇ ਬਾਕੀ ਇੱਧਰ ਵੇਲ ਜਿਹਾ ਹੀ ਪਿਆ ਜਮਾਂ ਹੀ। ਕਿਸੇ ਆੜ੍ਹਤੀ ਕੋਲ ਆਈ ਵੀ ਹੈ, ਕਿਸੇ ਕੋਲ ਨਹੀਂ ਆਈ ਵੀ। ਬਾਕੀ ਹੁਣ ਟਾਵੇਂ ਟਾਵੇਂ ਹੀ ਆਉਣੇ ਆ। ਲਓ ਜੀ, ਹਲਦੀ ਉੜਦੀ ਹੈ ਪੂਰੀ ਐਨ। ਬਸ ਹੋ ਗਈ ਟਰਾਲੀ ਖਾਲੀ, ਚੱਲਦੇ ਆ ਘਰ ਨੂੰ ਹੁਣ। ਬਾਕੀ ਜਿਹੜੀਆਂ ਕੋਈ ਜੀਰੀਆਂ ਨਰਮ ਹੈ, ਮਾੜੀਆਂ ਮੋਟੀਆਂ ਫੁੱਲੀਆਂ ਪਈਆਂ ਏ। ਧੁੱਪ ਬਹੁਤ ਵਧੀਆ ਪਈ ਹੈ ਜੀ ਐਤਕੀ, ਮੌਸਮ ਨੇ ਵੀ ਸਾਥ ਵਧੀਆ ਦਿੱਤਾ ਹੈ ਨਾ ਵੀ ਐਨ ਦੁਪਹਿਰ ਤੱਕ ਢੇਰੀ ਐਨ ਬਣ ਜਾਂਦੀ ਹੈ। ਬਾਕੀ ਜਿਹੜੀ ਕੋਈ ਸੁੱਕੀ ਹੈ, ਉਹ ਦੇਖੋ ਕੰਡਾ ਲੱਗਿਆ ਵਾ, ਉਹ ਫਿਰ ਨਾਲ ਦੀ ਨਾਲ ਭਰੀ ਵੀ ਜਾਂਦੇ ਆ। ਜਿਹੜੀ ਮਾੜੀ ਮੋਟੀ ਨਰਮ ਲੱਗਦੀ ਹੈ ਇਹਨਾਂ ਨੂੰ, ਉਹਨੂੰ ਫੋਲ ਦਿੰਦੇ ਆ। ਚਲੋ, ਕੰਮ ਵਧੀਆ ਚੱਲੀ ਜਾਂਦਾ ਜੀ।
ਇੱਧਰ ਵੀ ਤਿਆਰੀ ਹੋ ਗਈ ਹੁਣ। ਪੱਖਾ ਖੜਾਤਾ ਨੇੜੇ, ਪੱਖਾ ਲਾ ਦੇਣਾ ਇਹਨਾਂ ਹੁਣ ਨਾਲ ਦੀ। ਉਹ ਮੈਂ ਖਾਲੀ ਹੋ ਤੇ ਟਰਾਲੀ ਬਾਹਰ ਕੱਢ ਦੇਵਾਂ। ਇਹ ਗੇੜਾ ਕਿਰਾਏ ਤੇ ਲਾਇਆ ਤਾ ਜੀ। ਮੈਂ ਹੁਣ ਖਾਲੀ ਕਰਕੇ ਜਾਂਦਾ ਘਰ ਨੂੰ ਤੇ ਚੌਧਰੀ ਸਾਹਿਬ ਆ ਜੂਗੇ ਕੋਲ ਫਿਰ। ਹਾਂ, ਬੀਜਣੀ ਬਰਸੀਨ ਹਾਲੇ?
ਸਤਿ ਸ਼੍ਰੀ ਅਕਾਲ ਜੀ।
ਬਰਸੀਨ।
ਬਸੀਰ ਕਿੱਥੇ, ਲਾਈਟ ਨਹੀਂ ਆਈ ਯਾਰ।
ਹੂੰ।
ਹਾਂ।
ਲਾਈਟ ਸਾਈ ਫਲਟ ਹੈ ਕੋਈ?
ਫਾਲਟ ਫੁਲਟ ਆ ਕਹਿੰਦਾ, ਮੈਂ ਕੱਲ ਫੋਨ ਕਰਿਆ, ਕਹਿੰਦਾ ਫਾਲਟ ਆ, ਕਹਿੰਦਾ ਅੱਜ ਚੱਲੂਗੀ।
ਅੱਛਾ।
ਆਏ ਗਿਆ ਉਹਨੇ ਜੀ।
ਦੇਖ ਲੈ ਤੀਹੇ ਪੈਰ ਤੱਕ।
ਦੇਖ ਲੈਂਦੇ ਆ ਸ਼ਾਮ ਤੇ ਫਿਰ ਟਰੈਕਟਰ ਜਨਰੇਟਰ ਖੜਾ ਦੇਣਾ, ਕੰਮ ਲੇਟ ਕਰੀ ਜਾਣਾ।
ਆਹੋ, ਜਨਰੇਟਰ ਦੇ ਘੰਟੇ ਦਾ ਕੰਮ ਵੀ ਨਹੀਂ ਹੈਗਾ।
ਘੰਟਾ ਲਾਉਣਾ ਉਹਨੇ ਬਸ, ਦੋ ਕਰੇ ਪਏ ਵੇ ਆ।
ਹਾਂ ਹਾਂ।
ਇੱਕ ਘੰਟੇ ਦਾ ਕੰਮ ਹੈ, ਪਾਣੀ ਬਥੇਰਾ ਉਹਦੇ।
ਪਾਣੀ ਬਥੇਰਾ।
ਇੱਕ ਘੰਟੇ ਬਾਅਦ ਮਾਰਨਾ ਥੱਲੇ ਗਏ।
ਹਾਂ ਹਾਂ।
ਹੈ ਕਿ ਨਹੀਂ?
ਨਾ ਨਾ, ਹੂੰ ਹੂੰ।
ਲੇਟ ਕਰੀ ਜਾਣਾ। ਹਾਂ, ਜਨਰੇਟਰ ਖੜਾ ਦੇਣਾ ਫਿਰ ਤਾਂ।
ਹੋਰ ਤੁਹਾਨੂੰ ਨਵੇੜੇ ਦਾ ਗੱਲ ਹੈ।
ਧੰਨਾ ਨਿਬੇੜਿਆ ਨੇ।
ਕਰਤਾ ਟਰਾਲਾ ਖਾਲੀ?
ਖਾਲੀ।
ਬਾ ਵਧੀਆ।
ਅੱਲਾ ਖਾਲੀ ਬਾਈ।
ਲਓ ਜੀ, ਰਹੇ ਰਾਤ ਖਾਲੀ। ਪੰਮਾ ਵੀ ਗਿਆ ਵਾ ਮੰਡੀ ਨੂੰ ਅੱਜ।
ਉਹ ਮੈਨੂੰ ਫੋਨ ਕਰਨਾ ਤੇਰੇ ਕਹਿੰਦੇ ਯਾਦ ਆ ਗਿਆ।
ਅੱਛਾ।
ਪੱਲੀ ਭੁੱਲਿਆ ਕੱਲ ਉੱਥੇ।
ਠੀਕ ਹੈ।
ਉਹਨੂੰ ਕਹਿੰਦਾ ਪੱਲੀ ਟੂਰ ਤੇ ਫੜ ਮਾਸੜ ਵੀ ਗਿਆ ਵੇ।
ਮਾਸੜ ਵੀ ਗਿਆ ਵਾ? ਮਾਸੜ ਉਹਦੇ ਵੀ ਤਾਂ ਤੇ
ਉਹਨੇ ਕਰਨ ਜਾਣਾ ਤੇ ਪਰ ਮੈਂ ਨਹੀਂ ਭਰਾਇਆ ਹੁਣ ਕਿੰਨੇ ਕਿਤੇ।
ਪਤਾ ਨਹੀਂ ਗਿਆ ਮੋਟਰਸਾਈਕਲ ਲੈ ਕੇ ਉਹ ਵੀ।
ਹਾਂ।
ਹਾਂ ਹਾਂ।
ਤੇ ਮੈਂ ਕਹਿੰਦਾ ਫਿਰ ਨਹੀਂ ਰਾਜੀ ਨੂੰ ਕਹਿੰਦਾ ਮੋਟਰਸਾਈਕਲ ਪਿੱਛੇ ਰੱਖ ਲਿਆ ਬੜਾ ਬੋਲਟ ਲੈ ਗਿਆ।
ਹੂੰ। ਹਾਂ ਹਾਂ। ਮੋਟਰ ਲੈ ਗਿਆ ਵਾ।
ਤਾਂ ਹੀ ਸਟਾਰਟ ਜਾ ਹੋਇਆ ਰੱਜ ਰਹੀ।
ਹਾਂ ਹਾਂ। ਅਤੇ ਨਹੀਂ ਬਾਜ ਮਾਸੜ ਸੁੱਕੇ ਹੀ ਹੈ, ਪੰਮੇ ਵਾਲੇ ਮਾੜੀ ਮੋਟੀ ਸ਼ਾਇਦ ਨੀਵੇਂ ਬੂਟੇ ਕਰਕੇ।
ਉਹ ਤਾਂ ਫਿਰ ਭਰਨੇ ਵਾਲੇ ਉਹਨੇ ਸੁੱਕੇ ਹੀ ਆ ਨਾ। ਨਹੀਂ ਨਹੀਂ, ਉਹ ਸਲਾਬਾ ਜਿਹਾ ਲੱਗੀ ਜਾਂਦਾ ਪਰ ਗਿੱਲੀ ਪਰਾਲੀ ਕਰਕੇ।
ਹਾਂ ਹਾਂ, ਇਹ ਤਾਂ ਹੈ।
ਸੁੱਕੇ ਦਾ ਪਏ ਧਾਨ।
ਹੂੰ ਹੂੰ।
ਹੁਣ ਕਿਹੜੇ ਥਲੇ ਉਹ ਹੈ। ਮੈਂ ਕਿਹਾ ਨਹੀਂ, ਸੁੱਕੇ ਆ ਧਾਨ ਤਾਂ ਹੁਣ।
ਹੂੰ ਹੂੰ।
ਦੇਖਦੇ ਅੱਜ ਬੀਏ ਲੈਣਾ ਬਸ ਹੁਣ। ਅੱਜ ਦਾ ਦਿਨ ਦੇਖ ਲੈਣਾ ਸ਼ਾਮ ਸਾਈ ਬਸ। ਨਹੀਂ 5 ਵਜੇ ਸਟਾਰਟ ਕਰ ਦੇਣਾ ਕੰਮ, 4 ਵਜੇ।
ਉਧਰ ਹਾਂ ਹਾਂ। ਬਈ ਆ ਗਏ ਲਾਪਰੀ ਤੇ ਕਰਨਾ ਬੀਜਣ ਵਾਲੇ?
4 ਵਜੇ। ਹੈਂ?
ਬਈਏ ਲਾਪਰੀ ਤੇ ਆ ਗਏ?
ਆ ਗਏ ਹੋਣੇ ਆ ਹੁਣ।
ਹਾਲੇ ਬਾਕੀ ਲੈ ਗਏ ਹਲੇ।
ਖਾਲ ਪਾਉਣ ਗਏ ਆ ਜਾਂ ਹੁਣ।
ਅੱਛਾ।
ਹਲੇ ਬੀਜ ਵੱਢਦੇ ਹੋਣੇ ਆ ਉਹ।
ਹਾਂ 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 ਹਾਂ।
ਬੀਜ ਵੱਢਦੇ ਹੋਣੇ ਆ ਜਾਂ।
ਠੀਕ ਠੀਕ ਹੈ।
ਬੀਜ ਵੱਢ ਕੇ ਤੇਰੇ ਜੈਲੇ ਤੇ ਪਾਣੀ ਛੱਡਦੀ ਵਾਲੀ ਮੋਟਰ।
ਪਤਾ ਨਹੀਂ ਕਾਹਨੂੰ।
ਆ ਹੁਣ ਰੂਟਾ ਵੀ ਲੈ ਕੇ ਗਿਆ ਤਾਂ ਨਮਾਨ ਪਾ ਕੇ ਆਇਆ ਹੁਣ।
ਨਵਾਂ ਵਾ ਕੇ ਕਹਿੰਦਾ ਭਈਏ ਆ ਗਏ ਅੱਜ ਗੰਨਾ ਬੀਜਣ ਵਾਲੇ।
ਕਿਹੜੇ?
ਪਤਾ ਨਹੀਂ ਕਿਹੜੇ ਆਏ, ਕਹਿੰਦਾ ਗੰਨਾ ਬੀਜਣਾ ਅੱਜ।
ਕਿਹੜੇ ਆ ਗਏ ਹੁਣ ਗੰਨੇ ਵਾਲੇ?
ਪਤਾ ਨਹੀਂ ਕਿਹੜੇ ਮਿਲ ਗਏ ਇਹਨੂੰ।
ਹਾਂ।
ਹਾਂ
ਕੀ ਕਰੂੰਗੇ ਕੱਲ ਨੂੰ ਬੀਜੂਗੇ।
ਹਾਂ, ਮਿਲ ਗਏ ਹੋਣੇ ਭਈਏ ਕੋਈ। ਹਾਂ, ਕਦੀ ਆਵਾਜ਼ ਆਉਂਦੀ ਟਰੈਕਟਰ ਦੀ?
ਪਤਾ ਨਹੀਂ ਕਿਹਦਾ ਟਰੈਕਟਰ ਚੱਲਦਾ ਇੱਥੇ ਨੂੰ ਹੈ।
ਕਾਲੇ ਦੇ ਕਿਤੇ ਕਟਰ ਕਟਰ ਫੇਰਦਾ ਹੋਣਾ।
ਕਾਲੇ ਦੇ ਕਟਰ ਵੜਦਾ ਹੋਣਾ, ਮਾਰਦਾ ਹੋਣਾ ਕਟਰ।
ਹਾਂ ਹਾਂ।
ਹਨਾ, ਅੱਛੀ ਚੱਲਦਾ ਗੰਨੇ ਪਿੱਛੇ ਨੂੰ।
ਹਾਂ ਹਾਂ।
ਕਟਰ ਮਾਰਦਾ ਉਹ ਦੇਖ ਵੀ ਬਿੱਲਾ ਹੀ ਹੈ।
ਉਹਦੇ ਉਹ ਕਟਰੇ ਫੇਰਦਾ ਕਾਲੇ ਦੇ।
ਬਿੱਲਾ ਹੀ ਹੈ।
ਹੂੰ ਹੂੰ ਹੂੰ। ਨਹੀਂ, ਹੋਰ ਟਰੈਕਟਰ ਇਹ ਬਿੱਲ ਵਾਲਾ ਨਹੀਂ ਹੈਗਾ ਉਹਦਾ, ਸੋਨਾਲੀਕਾ ਇਹ ਇੰਡੋ ਫਾਰਮ ਜਾਏ।
ਹੈ ਮੰਡ ਰਹੀ ਹੈ ਵੀ।
ਹੂੰ।
ਪਰਾਲੀ ਐਸੇ ਹੋਈ ਨਹੀਂ ਗੁੱਜਰ
ਪਰਾਲੀ ਹੈ ਨਹੀਂ। ਆ ਦੇ ਲੈ ਖੇਤ ਕਿੰਨਾ ਕੰਮ ਦਾ ਬਣਿਆ।
ਹੋਰ।
ਐ ਵੀ ਜੇ ਆਲੂ ਲਾਉਣੇ ਹੁੰਦੇ ਆ।
ਇਹਨਾਂ ਦੀ ਪਰਾਲੀ ਪੂਰੀ ਨਹੀਂ ਹੋਣੀ ਇਸੋਂ।
ਨਹੀਂ ਹੋਣੀ ਪਰਾਲੀ, ਹੈ ਉਹ ਨਹੀਂ ਕਿਸੇ ਗੁੱਜਰ ਕੋਲ।
ਪਰਾਲੀ ਨਹੀਂ, ਬਾਹਰ ਹੋਰ ਘਟ ਜਾਣੀ। ਸਮਾਂ ਤੇ ਆ ਦੁੱਲੇ ਵਾਲੇ ਦੁੱਲਾ ਵੀ ਉਹਨੂੰ ਖੜਾਈ ਗਿਆ, ਇਹਨੂੰ ਮਰਾ ਕੇ ਚਕਾ ਦਿੰਦਾ, ਫਿਰ ਪਸੀਨੇ ਪੀ ਜਾਂਦਾ।
ਹਾਂ।
ਹੈ ਕਿ ਨਹੀਂ?
ਉਹਦਾ ਭਈਆ ਖੋਲਣ ਲੱਗਿਆ ਪਤਾ ਉਹਦਾ ਤਾਂ।
ਬਾਬਾ ਸਾਰੀ ਬੋਲਦੀ।
ਹੂੰ ਹੂੰ
ਉਹਦਾ ਹਿਸਾਬ ਵੀ 100 ਲੀਟਰ ਵਢਾ ਕੇ ਇੱਕਣੇ ਵਿੱਚ।
ਹਾਂ ਹਾਂ।
ਚੱਕਣੇ ਨੂੰ ਪਤਾ ਨੀ ਕਿੰਨਾ ਟਾਈਮ ਲਾਉਣਾ ਇਹਨਾਂ ਨੇ।
ਇਹ ਤਾਂ ਹੈ।
ਵਧੀਆ ਵਿੱਚ।
ਲਾਈਟ ਨਹੀਂ ਆਈ, ਜਨਰੇਟਰ ਪਾ ਲਓ।
ਜਨਰੇਟਰ ਲਾਉਣਾ ਪੈਣਾ ਉਹ ਤੁਸੀਂ ਸ਼ਾਮ ਦੇ ਨਾਲ ਹੋ।
ਮਿਲੋ ਜੀ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਾਸੜ, ਸਾਗ ਤੋੜਨ ਆਇਆ ਅੱਜ?
ਸਾਗ ਤੋੜਦਾ, ਤੈਨੂੰ ਮੈਂ ਪਰਸੋਂ ਦਾ ਕਹਿੰਦਾ।
ਅੱਛਾ।
ਪਰਸੋਂ ਪਾਣੀ ਲਾਇਆ ਤਾਂ ਮੈਂ ਕਹਿੰਦਾ ਪਾਣੀ ਤੋੜ ਲਿਆ।
ਹਾਂ।
ਚੱਲ ਹੁਣ ਵੀ ਪੈ ਤੋੜ ਲਾ, ਉਹ ਪਰਲੇ ਪਾਸੇ ਤੋੜ ਲਿਆ, ਉਹ ਡੋਲ ਦੇ ਨੇੜੇ ਠੀਕ ਹੈ।
ਹੁਣ ਵੱਤ ਹੈ? ਅੱਛਾ।
ਠੀਕ ਹੈ।
ਤੈਂ ਤੋੜ ਲਿਆ?
ਮੈਨੂੰ ਬਾਈ ਦਾ ਫੋਨ ਆ ਗਿਆ, ਮੈਂ ਪਰਸੋਂ ਕਿਹਾ ਤਾਂ ਵੀਡੀਓ 'ਚ।
ਅੱਛਾ।
ਮਾਂ ਜੀ ਡੰਗਰ ਵਾਲੇ ਨੂੰ ਭਾਈ ਵਢਾ ਦੇਣਾ 2-4 ਦਿਨ ਤੱਕ।
ਹਾਂ।
ਐਂ ਤਾਂ 5-7 ਦਿਨ ਕੱਢ ਦੇਣੇ ਹੋਰ।
ਠੀਕ ਹੈ।
ਵੀ ਕਿਸੇ ਨੂੰ ਸਾਗ ਦੀ ਲੋੜ ਹੋਈ ਲਿਜਾ ਸਕਦਾ, ਕਿ ਬਾਈ ਰੋਪੜ ਤੇ ਮਹਾਂ ਲੈਣ ਆਇਆ ਤਾਂ।
ਠੀਕ ਹੈ।
ਵੀ ਜੇ ਭਾਈ ਵੀਡੀਓ ਦੇਖਦੇ ਹੋ ਤਾਂ ਲੈ ਜਾਣ।
ਹਾਂ ਹਾਂ।
ਦੂਏ ਦਿਨ ਬਾਈ ਦਾ ਫੋਨ ਆ ਗਿਆ ਕੱਲ।
ਅੱਛਾ।
ਕਹਿੰਦਾ ਮਾਸੜ ਸਾਗ ਆ? ਮੈਂ ਹੈਗਾ।
ਅੱਛਾ।
ਕਹਿੰਦਾ ਮੈਂ ਵੀਡੀਓ ਦੇਖ ਲਈ, ਮਾਂ ਬਾ ਲੋਟ ਆ ਗਿਆ ਕੰਮ।
ਠੀਕ ਹੈ।
ਹੁਣ ਮੈਨੂੰ ਫੋਨ ਆਇਆ, ਕਹਿੰਦਾ ਵੀ ਤੋੜ ਕੇ ਰੱਖ, ਮੈਂ ਆ ਗਿਆ।
ਠੀਕ ਹੈ।
ਮੈਂ ਕਿਹਾ 11 ਵਜੇ ਆ ਜਾ, ਮੈਂ ਦਿੱਤਾ ਤਾਂ 11 ਦਾ ਟਾਈਮ ਆਇਆ ਨਹੀਂ ਹੈਗਾ ਲੈ।
ਮਾਮੂ।
ਆਪਾਂ ਤੋੜਦਾ।
ਕੀ ਹਾਲ ਹੈ?
ਬਾਹਾ ਲਾ ਪਸੀਂਦਾ।
ਹਾਂ।
ਇਹ ਕਹਿੰਦਾ ਬੋਲਟ ਬਗੇੜਾ ਲੈਣਾ।
ਅੱਛਾ।
ਜਿਹੜਾ ਮੈਂ ਇਹਦੇ ਪੇ ਦਵਾਤਾ।
ਨਹੀਂ ਯਾਰ, ਫਿਰ ਐ ਨਾ ਕਰ।
ਰੋਪੜ ਘੁਮਾ ਕੇ ਲਿਆਉਂਗਾ ਇਹਨੂੰ ਬੋਲਟ।
ਠੀਕ ਹੈ। ਲਓ ਜੀ, ਡੀਸਾ ਨੂੰ ਵੀ ਲਿਆਂਦਾ ਗਿਆ।
ਬਸ ਠੀਕ ਹੈ।
ਹੁਣ ਡੀਸੀ ਤੜਾਊਗਾ ਮੇਰੇ ਗੈਲ।
ਨਾ ਭਾਈ, ਚਲਾਉਣੇ ਦਾ ਕੰਮ ਮੇਰਾ ਨਹੀਂ।
ਹਾਂ।
ਮੈਨੂੰ ਤਾਂ ਖੜਨੇ ਦਾ ਕੰਮ ਆ।
ਅੱਛਾ।
ਖੜਨੇ ਦਾ ਕਾਹਦਾ ਕੰਮ ਹੈ?
ਮੈਂ ਤਾਂ ਤੋੜਨਾ ਨਹੀਂ, ਮੈਂ ਝੂਠ ਨਹੀਂ ਬੋਲਦਾ।
ਸਿੱਖ ਲੈ ਤੋੜਨਾ।
ਉਹ ਅਸੀਂ ਕਿ ਸਿੱਖਣਾ।
ਹਾਂ।
ਵਿਆਹ ਵੀ ਹੋ ਜਾਂਦਾ, ਫਿਰ ਲੈ ਜਾਊਂਗਾ ਤੋੜ ਤੋੜ ਕੇ।
ਬਸ ਕਿੱਧਰ ਤੋੜਾਂ? ਉਹ ਪਰਲੇ ਪਾਸੇ ਤੇ?
ਉਹ ਪਰਲੇ ਪਾਸੇ ਤੋੜਦਾ, ਉਧਰ ਡੌਲ ਦੇ ਨੇੜੇ ਹੈ।
ਠੀਕ ਹੈ।
ਉਧਰ ਫਿਰ ਗਾਰਾ ਨਹੀਂ ਹੋਊਗਾ ਬਹੁਤਾ।
ਗੰਦਲ ਵਾਲਾ ਹੈਗਾ?
ਗੰਦਲ ਵਾਲਾ ਮੈਂ ਹੁਣ ਗੰਦਲ ਹੀ ਤੋੜ ਸਾਰੀਆਂ।
ਅੱਛਾ।
ਬਾਕੀ ਇੱਧਰ ਦੇ ਕਰਕੇ ਆਹ ਜੀ ਵੀ ਖੜਾ ਆ, ਉੱਥੇ ਖੜਾ ਜੀ ਆ।
ਠੀਕ ਹੈ।
ਹਾਂ।
ਲਓ ਜੀ, ਇਹ ਤਾਂ ਜੱਗਾ ਵੀ ਆ ਗਿਆ।
ਹੈਂ?
ਜੱਗਾ ਆ ਗਿਆ।
ਤੂੰ ਤਾਂ ਗੱਲ ਆ ਮੁੰਡੇ ਤੇ।
ਇਹ ਹੁਣ ਕਿੱਥੇ ਸਾਫ਼ ਹੋਣਾ ਹੁਣ?
ਇਹ ਤਾਂ ਐਂ ਲੱਗਣਾ ਵਿੱਚ ਪਾਪੂ।
ਇਹ ਤਾਂ ਹੁਣ ਸੀਜ਼ਨ ਦੇ ਬਾਅਦ ਏ।
ਤਾਂ ਹੁਣ ਸੀਜ਼ਨ ਤੇ ਬਾਅਦ ਝੜੂਗਾ ਹੁਣ।
ਇਕੱਠਾ ਹੀ ਧੋ ਹੋਊਗਾ ਹੁਣ।
ਨਹੀਂ, ਜੜ੍ਹਾਂ ਕਾਹਦੀਆਂ ਵਸਾਈਆਂ ਉਹਦੇ ਵਿੱਚ ਇਹ?
ਇਹ ਫਸ ਜਾਂਦਾ, ਬਹੁਤ ਫਸ ਜਾਂਦਾ।
ਅੱਛਾ।
ਬਹੁਤ ਤਰ੍ਹਾਂ ਦਾ ਮਾਲ ਹੈ।
ਬਹੁਤ ਤਰ੍ਹਾਂ ਦਾ ਸਮਾਨ ਪਾਉਣਾ ਪੈਂਦਾ। ਭੰਗ ਵਾਹੀ ਆ ਕੱਲ, ਉਹਦਾ ਸਮਾਨ ਫਸਿਆ ਹੋਇਆ।
ਅੱਛਾ।
ਅੱਛਾ।
ਹੋਰ?
ਹੁਣ ਦੀਵਾਲੀ ਨੂੰ ਇਹਨੂੰ ਕਹਿ ਤਾ ਵੀ ਤੈਨੂੰ ਅੱਜ ਨਲ੍ਹਾਤਾ, ਮੁੜ ਕੇ ਨਾ ਭਾਲੀਂ ਪਾਣੀ।
ਕਿੱਧਰ ਚੱਲਦਾ ਹੁਣ ਕੰਮ, ਮੰਡ 'ਚ?
ਮੰਡ 'ਚ ਚੱਲਿਆ।
ਅੱਛਾ।
ਹੁਣ ਅਗਲੀ ਦੀਵਾਲੀ ਚੱਲੂਗਾ ਮੈਂ।
ਨਾ ਨਾ, ਦੀਵਾਲੀ ਤੇ ਬਾਅਦ ਚੱਲੂਗਾ।
ਨਾ, ਨਲਾਈ ਦਾ।
ਹਾਂ, ਨਲਾਈ ਧਲੋਈ ਦਾ। ਦੀਵਾਲੀ ਨੂੰ ਨਲ੍ਹਾਤਾ, ਇਹਨੂੰ ਦੱਸਤਾ ਵੀ ਹੁਣ ਨਾ ਪਾਣੀ ਮੰਗੀਂ।
ਅੱਛਾ।
ਹਾਂ।
ਹੋਰ ਵਧੀਆ ਨਾ?
ਬਸ ਵਧੀਆ ਜੀ।
ਲਓ ਜੀ ਭਾਈ, ਜੱਗੇ ਕੋਲ ਸੁਪਰ ਸੀਡਰ ਵੀ ਹੈ, ਕਿਸੇ ਨੇ ਕਣਕ ਬਜਾਉਣੀ ਹੋਵੇ ਜੱਗੇ ਕਾ ਸੰਪਰਕ ਕਰਿਓ।
ਚੱਲ ਪਿਆ ਕੰਮ। ਆਪਾਂ ਬੀਜਣੀ ਪਹਿਲੀ ਤੇ ਗੇੜ ਮਾ ਇੱਕ ਜਾਂ ਦੋ ਨੂੰ।
ਜੱਗੇ ਨੰਬਰ ਬੋਲੀ ਇੱਕ ਵਾਰ ਆਪਣਾ ਚੰਗੀ ਤਰ੍ਹਾਂ।
99699 19665।
99699 19665।
19665।
ਭਾਈ ਕਿਸੇ ਨੇ ਜੱਗੇ ਦੇ ਕਣਕ ਬਜਾਉਣੀ ਹੋਵੇ ਇਹਦੇ ਕੋਲ ਸੰਪਰਕ ਕਰ ਲਿਓ।
ਹਾਂ, 99 ਹੈਗਾ 89, ਅਸੀਂ 79 ਲਾਈ ਜਾਂਦੇ ਆ।
ਹਾਂ, 8 9 99।
89689 19665।
ਠੀਕ ਹੈ, ਠੀਕ ਹੈ, ਬਹੁਤ ਲੰਬਾ ਨੰਬਰ ਹੈ।
ਬੱਲੇ ਬੱਲੇ ਬੱਲੇ, ਐਡਾ ਲੰਬਾ।
ਬਰੇ 15 ਨੰਬਰ ਆ ਮਾਸੜ, ਦਸੇ ਆ ਬਰੇ, ਬਾਹਰਲਾ ਨੰਬਰ ਆ
ਕਿਆ ਜਿਹੜੇ ਸਾਹਿਬ ਕਾ ਬੋਲਿਆ ਮੈਨੂੰ 15 ਹੀ ਲੱਗੇ। ਹੋਰ ਹਜੇ ਨਹੀਂ ਟੁੱਟ ਮੈਂ ਚੱਲਿਆ ਹਲੇ ਤਾਂ ਕੰਮ।
ਬਸ। ਹਾਂ, ਹਲੇ ਗਰਮੀ ਕਰਕੇ ਯਾਰ ਕੋਈ ਕੋਈ ਉਹ ਬਜਾਉਂਦਾ, ਧੁੱਪ ਤੇਜ਼
ਹਾਂ, ਧੁੱਪ ਵੀ ਬਹੁਤ ਤੇਜ਼ ਆ ਹਲੇ, ਪਰ ਇਹਦੀ ਰੌਣੀ ਰੂਣੀ ਵਾਲੇ ਖੇਤ ਨਹੀਂ ਹੈਗੇ ਸਾਰੇ, ਇੱਕਣੇ ਖੇਤ ਜ਼ਿਆਦਾ।
ਨਹੀਂ, ਰੌਣੀ ਬਹੁਤ ਆ।
ਅੱਛਾ,
ਹਾਂ, ਬਹੁਤ ਰੌਣੀ ਆ, ਇੱਕਣ ਵਾਲੇ ਘੱਟ ਆ, ਰੌਣੀ ਵਾਲੇ ਜ਼ਿਆਦਾ।
ਹਾਂ ਹਾਂ ਹਾਂ, ਇਹ ਤਾਂ ਹੈ।
ਜਦ ਜਾਂਦੇ ਆ ਕਿਤੇ ਫੇਰ ਪਤਾ ਲੱਗਦਾ, ਬਹੁਤ ਰੌਣੀ ਆ।
ਠੀਕ ਠੀਕ ਹੈ। ਲਓ ਜੀ, ਸ਼ਕਤੀਮਾਨ ਦਾ ਸੁਪਰ ਸੀਡਰ ਜੱਗੇ ਕੋਲ, ਪਿੱਛੇ ਤਵਿਆਂ ਵਾਲਾ। ਬਿਜਾਈ ਜੱਗਾ ਬਹੁਤ ਵਧੀਆ ਕਰਦਾ ਹੈ ਨਾ, ਫਿਰ ਵੀ ਪੁਰਾਣਾ ਖੁੰਡ ਹੈ।
ਤੈਨੂੰ ਦੱਸੂਗਾ ਵਿੱਚ ਨੂੰ ਮੈਂ ਜੇ ਲੋੜ ਪਈ।
ਲਓ ਜੀ, ਆ ਤੋੜ ਲਿਆ ਸਾਗ। ਖੇਤ ਥੋੜ੍ਹਾ ਗਿੱਲਾ ਹੀ ਤਾਂ ਮਾਸੜ ਦਾ ਰੌਣੀ ਕਰਿਆ ਤਾ। ਚੱਲ ਫਿਰ ਲਾਗਾਂ ਲੂਗਾਂ ਤੇ ਬੈਠ ਕੇ ਹੀ ਆ ਤੋੜ ਲਿਆ। ਇਹ ਘਰੇ ਸਰ ਗਿਆ ਜੀ। ਮਾਸੜ ਨੇ ਗੱਬੇ ਗੱਬੇ ਜੇ ਸਰੋਂ ਜੀ ਗੇਰਤੀ ਤੀ ਚ, ਚਲ ਉਹਦੇ ਕਰਕੇ ਵੀ ਖਾਣ ਜੋਗਾ ਹੋ ਗਿਆ। ਜਿੱਦਣ ਬੱਤ ਆ ਗਿਆ ਸਾਰੇ ਖੇਤ ਰੌਣੀ ਕਰਤਾ ਤਾ। ਜਿੱਦਣ ਫਿਰ ਬੱਤ ਆ ਜਾਊਗਾ ਸਾਰੇ ਖੇਤ, ਫਿਰ ਕਹਿੰਦਾ ਕਣਕ ਬੀਜ ਦੂੰਗਾ ਸਾਰੇ 'ਚ, ਫਿਰ ਜਿਹੜਾ ਹੈਗਾ ਇਹ ਮੋਟਾ ਮੋਟਾ ਜਿਹਾ ਵੱਢ ਲੂੰਗਾ। ਚਲੋ ਐਂ ਵੀ ਜਦ ਤੱਕ ਇੱਕ ਦੋ ਵਾਰ ਬਣ ਜੂਗਾ ਇਹ, ਤੈਨੂੰ ਫਿਰ ਆਪਣਾ ਬਰਸੀਨ ਬੀਜਿਆ ਬਾਈ, ਉਹ 'ਚ ਵੀ ਰਾਇਆ ਸਰੋਂ ਗੇਰਤੀ ਤੀ, ਉਹ ਹੋ ਜੂਗਾ ਤਿਆਰ। ਕਿੰਡੀ ਸੀ, ਇੱਕ ਦੋ ਵਾਰ ਇਹ ਬਣ ਜੂਗਾ, ਜਾਨੂੰ ਫਿਰ ਆਪਣੇ ਤਿਆਰ ਹੋਏ ਜਾਣਾ।
ਹੋਰ ਕਿਆ ਯਾਰ, ਇਹ ਤਾਂ ਕਣਕ ਜਰਾ ਸਾਲ 'ਚ ਇੱਕ ਵਾਰੀ ਹੁੰਦਾ।
ਹਾਂ, ਹੁਣ ਸਿਆਲ ਸਿਆਲ ਚੱਲੀ ਜਾਣਾ ਹੈ ਵੀ।
ਹਾਂ, ਇਹ ਸਾਰੀ ਸਬਜ਼ੀ ਤਾਂ ਹਰ ਸਾਲ ਆਈ ਜਾਂਦੀ ਆ।
ਹਾਂ, ਫਿਰ ਤਾਂ ਫਿਰ ਹੋ ਜਾਂਦਾ। ਦੇਖ ਜੇ ਕਹੋ ਤੇਜ਼ ਨੇ ਵੀ ਆ ਵਿੱਚ ਸਰੋਂ ਗੇਰਤੀ ਜਵੀ ਦੇ ਵਿੱਚ ਮਾੜੀ ਮੋਟੀ, ਚਲ ਐਂ ਵੀ ਇਹਦੇ ਵੀ ਹੋ ਜਾਂਦਾ ਫਿਰ ਤਾਂ। ਚਲੋ ਠੀਕ ਹੈ ਜੀ, ਚੱਲਦੇ ਹਾਂ ਘਰ ਨੂੰ ਹੁਣ। ਮੇਰੀ ਵੀਡੀਓ ਇੱਥੇ ਤੱਕ ਤੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।